1ਵਾਰੀ ਜੰਮਣਾ, 1ਵਾਰੀ ਮਰਨਾ। ਅਸੀਂ ਅੱਜ ਜਨਮ ਦਿੱਤਾ ਪਰਮੇਸ਼ਰ ਨੇ। ਜੇ ਤੁਸੀਂ ਚੰਗੇ ਕਰੋਗੇ ਕੰਮ ਤਾਂ ਚੰਗਿਆਂ ਦਾ ਤੁਹਾਡਾ ਨਿਆਂ ਹੋਣਾ, ਤੁਸੀਂ ਮਾੜੇ ਕਰੋਗੇ ਤੇ ਮਾੜਿਆਂ ਦਾ ਨਿਆਂ ਹੋਣਾ, ਕਿਉਂਕਿ ਪ੍ਰਕਾਸ਼ ਦੀ ਪੋਥੀ ਦੱਸਦੀ ਹੈ, ਜੋ ਜੇ ਤੁਸੀਂ ਕੰਮ ਕਰੋਗੇ ਉਹ ਜਿਹਾ ਤੁਹਾਡਾ ਕੀ ਹਿਸਾਬ ਕੀਤਾ ਪਰਮੇਸ਼ਰ ਨੇ, ਉਹ ਜੇ ਕਰਨਾ ਤੁਹਾਡਾ ਹਿਸਾਬ। ਹਾਲੇਲੂਇਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਉੱਥੇ ਦੇਖਿਆ ਤੇ ਕਹਿੰਦਾ ਕੀ ਹੈ, ਇੱਕ ਉਂਗਲੀ ਦਾ ਪੋਟਾ ਭਿਉਂ ਕੇ ਉਹਨੂੰ ਕਹਦੇ ਮੇਰੀ ਜੀਭ ਤੇ ਲਾ ਦੇ, ਮੈਂ ਐਸ ਕੀ ਹੈ ਨਰਕ ਦੀ ਅੱਗ ਦੇ ਵਿੱਚ ਕਲਪਦਾ ਪਿਆ, ਲੰਬ ਵਿੱਚ ਕਲਪਦਾ ਪਿਆ, ਧਣੀ ਕਹਿ ਰਿਹਾ। ਤੇ ਕਹਿੰਦਾ ਪਰਮੇਸ਼ਰ ਕਹਿੰਦਾ ਨਹੀਂ, ਹੁਣ ਤੇਰੇ ਕੋਲ ਮੌਕਾ ਨਹੀਂ ਹੈਗਾ, ਹੁਣ ਸਮਾਂ ਲੰਘ ਗਿਆ। ਅੱਜ ਕੀ ਹੈ, ਅਸੀਂ ਤੁਹਾਨੂੰ ਇਹੀ ਆਨੇ ਮੇਰੇ ਪਿਆਰੇ ਅਜ਼ੀਜ਼ੋ, ਭੈਣੋ, ਭਰਾਵੋ, ਬੱਚਿਓ, ਬਜ਼ੁਰਗੋ, ਕਿ ਅੱਜ ਤੁਹਾਡੇ ਕੋਲ ਸਮਾਂ ਹੈ। ਜਿਉਂਦੇ ਜੀ ਅਸੀਂ ਪਰਮੇਸ਼ਰ ਦੀ ਭਗਤੀ ਕਰ ਸਕਦੇ, ਜਿਉਂਦੇ ਜੀ ਅਸੀਂ ਤੋਬਾ ਕਰ ਸਕਦੇ ਹਾਂ। ਮਰਨ ਤੋਂ ਬਾਅਦ ਕੋਈ ਇਨਸਾਨ ਤੋਬਾ ਕਰ ਸਕਦਾ ਜੀ? ਨਹੀਂ ਕਰ ਸਕਦਾ। ਮਰਨ ਤੋਂ ਬਾਅਦ ਵੇਖਿਆ ਕਦੇ ਪਾਣੀ ਦਾ ਗਲਾਸ ਫੜਾ ਦੂ ਕੋਈ? ਨਹੀਂ।